ਸਤਿ ਸ੍ਰੀ ਅਕਾਲ ਭਾਜੀ ਸਾਰਿਆਂ ਨੂੰ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀਰ ਜੀ।
ਕੀ ਹਾਲ ਚਾਲ ਆ? ਕਿੰਨੇ ਹੀ ਭਾ ਟਰੈਕਟਰ ਇੱਥੇ? ਚਾਰ ਟਰੈਕਟਰਾਂ ਦੀ ਸਰਵਿਸ ਹੋ ਗਈ ਆ ਜੀ। ਕਿਹੜਾ ਪਿੰਡ ਆ ਇਹ? ਕਿੱਥੇ ਪੈਂਦਾ ਪਿੰਡ?
ਇਹ ਪੈਂਦਾ ਜੀ ਰਮਦਾਸ ਡੇਰਾ ਰੋਡ ਤੇ।
ਡੇਰਾ ਰੋਡ ਤੇ। ਠੀਕ। ਕੀ ਆਪਣਾ ਨਾਂ ਕੀ ਹੈ ਭਾਜੀ? ਕਿਹੜਾ ਇਹ ਟਰੈਕਟਰ?
ਕਰਦੇ ਧੱਕਾ ਲਾ ਲਾ ਇਹਨੂੰ ਕਰਦੇ।
ਇੰਟਰ। ਆਪਣੇ ਕੋਲ ਕਿਹੜਾ ਸੀ ਭਾਜੀ?
ਸੋਨਾਲੀਕਾ ਸੱਤ ਸੌ ਪੰਜਾਹ ਜੀ।
ਸੋਨਾਲੀਕਾ ਸੱਤ ਸੌ ਪੰਜਾਹ। ਸਰਵਿਸਾਂ ਹੋ ਗਈਆਂ ਚੌਂਦੀਆਂ ਹੀ।
ਓਕੇ ਹੋ ਗਿਆ।
ਇੱਕ ਫੋਰਡ ਛੱਤੀ ਸੌ ਕੀਤਾ ਉਹ ਵੀਰ ਦਾ ਪਿੱਛੇ ਆ ਕਾਲੇ ਪਰਨੇ ਵਾਲੇ ਦਾ, ਤੇ ਆਹ ਚਾਰ ਸੌ ਪਝੱਤਰ ਆ। ਤੇ ਟਰੈਕਟਰ ਸਟਾਰਟ ਹੋ ਗਏ ਆਪਣੇ। ਤੇ ਆਪਾਂ ਮਤਲਬ ਬੋਲਿਆ ਸੀ, ਵੀਡੀਓ ਪਾਈ Bhinder ਡੇਅਰੀ ਫਾਰਮ ਤੇ ਤੇ Bhinder farm ਤੇਰਾਂ ਤੇਰਾਂ ਤੇ। ਮਤਲਬ ਅੱਗੇ ਵੀ ਆਪਾਂ ਦੋ ਦਿਨ ਲਾ ਕੇ ਗਏ ਸੀ, ਹੁਣ ਵੀ ਦੋ ਦਿਨ ਲਾ ਗਏ ਆ। ਵੀਡੀਓ ਤਾਂ ਬਣਾਉਨੇ ਆ, ਅਜੇ ਵੀ ਟਰੈਕਟਰ ਬਹੁਤ ਆ, ਭਰਾਵਾਂ ਦੇ ਬਹੁਤ ਫੋਨ ਆਉਂਦੇ ਆ, ਉਹਦੇ ਵਾਸਤੇ ਮਾਫੀ ਚਾਹੁੰਦੇ ਆ ਜਿਨ੍ਹਾਂ ਦੇ ਫੋਨ ਨਹੀਂ ਚੁੱਕੇ ਗਏ, ਕਿਉਂਕਿ ਕੱਲ ਵੀ ਬਿਜੀ ਤੇ ਅੱਜ ਵੀ ਬਿਜੀ। ਕੋਈ ਹੋਰ ਮਿਸਤਰੀ ਕੋਈ ਵੀ ਸੇਵਾ ਕਰਨੀ ਚਾਹਵੇ ਕਰ ਸਕਦਾ ਵਾ। ਟਰੈਕਟਰ ਅਜੇ ਵੀ ਬਹੁਤ ਕੰਮ ਹੋਣ ਵਾਲਾ ਵਾ। ਅੱਜ ਟਰੈਕਟਰ ਦੋ ਇਹੋ ਜਿਹੇ ਡੁੱਬੇ ਸੀ ਵੀ ਗੱਲ ਹੀ ਛੱਡ ਦੋ, ਪੱਚੀ ਪੱਚੀ ਫੁੱਟ ਡੂੰਘੇ ਡੁੱਬੇ।
ਹਾਂਜੀ ਹਾਂਜੀ।
ਤੇ ਬਾਕੀ ਇਹ ਵੀ ਟੀਮ ਦਾ ਧੰਨਵਾਦ, ਵੀਰ ਸਾਡੇ ਮੁੱਛਲਾਂ ਤੋਂ, ਚਾਰ ਵੀਰ ਮੁੱਛਲਾਂ ਤੋਂ, ਇੱਕ ਵੀਰ ਬਟਾਰੀ ਤੋਂ, ਇੱਕ ਟਾਂਗਰੇ ਤੋਂ, ਇੱਕ ਨੋਨਿਆਂ ਤੋਂ ਆ, ਇੱਕ ਦੋ ਵੀਰ ਜੱਬੋਵਾਲ ਤੋਂ, ਇੱਕ ਪਿੰਡ ਭਿੰਡਰ ਤੋਂ ਵੀਰ ਆ। ਤੇ ਇਹ ਸਾਰੀ ਟੀਮ ਦਾ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਮਾਇਆ ਦੀ ਸੇਵਾ ਕੀਤੀ ਉਹਨਾਂ ਦਾ ਵੀ ਬਹੁਤ ਧੰਨਵਾਦ। ਇਹ ਜਿਹੜੇ ਵੀਰ ਨਾਲ ਆ ਇਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ। ਦੋ ਦਿਨ ਲਾ ਗਏ ਸੀ, ਵੀਰਾਂ ਨੇ ਇੰਨਾ ਮਤਲਬ ਫੋਨ ਕੀਤਾ ਦੋਹਰੇ ਵੀ ਸਾਡਾ ਰਹਿ ਗਿਆ, ਸਾਡਾ ਰਹਿ ਗਿਆ, ਫੇਰ ਰਿਹਾ ਨਹੀਂ ਗਿਆ। ਇਹਨਾਂ ਅੱਗੇ ਬੇਨਤੀ ਕੀਤੀ ਤੇ ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਦੋ ਦੋ ਦਿਨ ਦਾ ਫੇਰ ਟਾਈਮ ਕੱਢ ਲੈਨੇ ਆ। ਤੇ ਬਾਕੀ ਹੁਣ ਆਪਾਂ ਇੱਥੇ ਦੀ ਸਮਾਪਤੀ ਕਰਕੇ ਜੇ ਕੋਈ ਹੋਰ ਵੀਰ ਮੰਨ ਲਓ ਵੀ ਕੋਈ ਵੀ ਆ ਸੇਵਾ ਕਰਨੀ ਚਾਹਵੇ, ਮੋਬਾਈਲ ਨੰਬਰ ਮੇਰਾ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਸੋਨੀਆ ਆ। ਸਰੂਪ ਫੋਰਮੈਨ ਸਾਹਿਬ ਪਿੰਡ ਮੁੱਛਲ ਤੋਂ। ਕੋਈ ਵੀ ਜਾਣਕਾਰੀ ਲੈਣੀ ਹੋਵੇ ਤੇ ਇਹਦਾ ਵੀ ਆਪਾਂ ਨੰਬਰ ਦੇ ਦਾਂਗੇ। ਜਿਹੜੇ ਟਰੈਕਟਰ 'ਚ ਪਾਣੀ ਚਲੇ ਗਿਆ ਵਾ, ਕੋਈ ਕਈ ਵਾਰ ਇਹ ਨਹੀਂ ਹੁੰਦਾ ਵੀ ਕੋਈ ਬੰਦਾ ਛੋਟਾ ਵਾ ਜਾਂ ਕੋਈ ਵੱਡਾ ਵਾ, ਗੱਲ ਦਿਮਾਗ 'ਚ ਆਉਣ ਦੀ ਪਤਾ ਨਹੀਂ, ਕੋਈ ਬੱਚੇ ਕੋਲ ਵੀ ਸਿੱਖ ਸਕਦੇ ਆ ਆਪਾਂ। ਇਹ ਨਹੀਂ ਆ ਵੀ ਕੋਈ ਵੀ ਗੱਲਬਾਤ ਆ ਫੋਨ ਕਰਕੇ ਵੀ ਜਾਣਕਾਰੀ ਲੈ ਸਕਦੇ ਆ,
ਆਪ ਵੀਰ ਜੀ ਹੁਣੀ ਆਪ ਘਰ ਵੀ ਕਰ ਸਕਦੇ ਆ, ਐਡੀ ਕੋਈ ਵੱਡੀ ਗੱਲ ਨਹੀਂ ਹੈਗੀ।
ਘਰ ਵੀ ਕਰ ਸਕਦੇ ਆ। ਜੇ ਕੋਈ ਆਉਣ ਵਾਲੇ ਟਾਈਮ 'ਚ ਆਪਣਾ ਮੰਨ ਲਓ ਵੀ ਜੇ ਕੋਈ ਗੱਲ ਨਾ ਬਣੂਗੀ, ਕਿਉਂਕਿ ਇੱਥੇ ਅਸੀਂ ਖੱਜਲ ਖਰਾਬ ਬਹੁਤ ਹੋਈਦਾ ਵਾ, ਦੋ ਦੋ ਤਿੰਨ ਤਿੰਨ ਟਰੈਕਟਰ ਜਦੋਂ ਜਾਂਦੇ ਆ ਨਾ ਘਰਾਂ 'ਚ ਤੇ ਸਾਨੂੰ ਬਹੁਤ ਤੰਗੀ ਹੋ ਜਾਂਦੀ, ਰਾਹ ਟੁੱਟੇ ਆ, ਲੋਕੇਸ਼ਨਾਂ ਹੀ ਜਾਂਦੀਆਂ ਵਾ, ਟੁੱਟੇ ਰਾਹ ਥਾਣੀ ਵੀ ਲੈ ਜਾਂਦੀ ਆ।
ਹਾਂਜੀ, ਬਾਕੀ ਲੋਕੇਸ਼ਨ ਚੱਲਦੀ ਵੀ ਨਹੀਂ ਗੀ, ਬਹੁਤ ਮੰਦਾ ਹਾਲ ਆ, ਨੈਟਵਰਕ ਬਹੁਤ ਹੈ ਨਹੀਂਗਾ, ਬਹੁਤ ਘੱਟ ਆ।
ਤੇ ਆਪਾਂ ਵੀਡੀਓ ਬਣਾਉਣ ਦਾ ਮਕਸਦ ਇਹੋ ਹੀ ਆ ਵੀ ਕੋਈ ਵੀਰ ਭਰਾ, ਅਸੀਂ ਅਜੇ ਵੀ ਬਹੁਤ ਫੋਨ ਆਉਂਦੇ ਆ ਜਿਨ੍ਹਾਂ ਵੀਰਾਂ ਦੇ ਬਹੁਤ ਜਾਣਿਆਂ ਦੇ ਟਰੈਕਟਰ ਅਜੇ ਵੀ ਡੁੱਬੇ ਆ, ਤੇ ਕੋਈ ਵੀ ਜੇ ਨਹੀਂ ਗੱਲ ਬਣਦੀ ਜਿੱਦਾਂ ਵੀ ਕਿੱਦਾਂ ਕਰਕੇ ਆਪਣੇ ਟਰੈਕਟਰਾਂ ਦਾ ਕੰਮ ਕਰਾ ਲਓ, ਕਿਉਂਕਿ ਟਰੈਕਟਰਾਂ ਦਾ ਨੁਕਸਾਨ ਕਰੋਗੇ ਤੇ ਬੇਨਤੀ।
ਜੇ ਕੋਈ ਵੀਰ ਸੇਵਾ ਕਰਨਾ ਚਾਹੁੰਦਾ ਤੇ ਉਹ ਆਪ ਕਰ ਸਕਦਾ ਵਾ। ਜੇ ਕੋਈ ਵੀਰ ਘਰ ਵੀ ਆਪਣਾ ਪਾਣੀ ਕੱਢਣਾ ਇਹਨਾਂ ਦਾ ਟਰੈਕਟਰ ਦਾ ਚਾਹੁੰਦਾ ਤੇ ਕੋਈ ਏਡੀ ਵੱਡੀ ਔਖੀ ਗੱਲ ਨਹੀਂ ਗੀ, ਤੁਸੀਂ ਪੁੱਛ ਸਕਦੇ ਜੇ। ਨੰਬਰ ਤੁਹਾਨੂੰ ਦੱਸਿਆ ਗਿਆ ਵੀਰ ਭਿੰਡਰ ਦਾ, ਤੇ ਉਹਦੇ ਨਾਲ ਸੰਪਰਕ ਕਰਕੇ ਤੁਸੀਂ ਕੁਝ ਵੀ ਜੇ ਕੋਈ ਪੁੱਛਣਾ ਪੁਛਾਉਣਾ ਪੁੱਛ ਸਕਦੇ ਜੇ। ਦੂਜੀ ਗੱਲ ਵੀਰ ਜੀ ਇਹ ਆ ਵੀ ਬੇਨਤੀ ਆ ਵੀ ਹਫਤੇ ਤੋਂ ਪਹਿਲਾਂ ਪਹਿਲਾਂ ਜਿਹੜੇ ਟਰੈਕਟਰਾਂ 'ਚ ਪਾਣੀ ਗਿਆ ਕਰਾ ਲਓ, ਕਿਉਂਕਿ ਵੀਹ ਪੱਚੀ ਦਿਨ ਹੋ ਗਏ, ਮਹੀਨੇ ਤੋਂ ਬਾਅਦ ਟਰੈਕਟਰ ਸਟਾਰਟ ਨਹੀਂ ਹੋਣੇ।
ਹੁਣ ਵੀ ਕੱਲ ਇੱਕ ਟਰੈਕਟਰ ਇਹੋ ਜਿਹਾ ਦੋ ਸੌ ਪਚੱਤਰ, ਬਹੁਤ ਉਹਨੇ ਚਾਰ ਤੋਂ ਪੰਜ ਘੰਟੇ ਸਾਡੇ ਲੈ ਗਿਆ ਉਹ।
ਹਾਂ, ਬਹੁਤ ਪਿਸਟਨ ਜਾਮ ਹੋਏ।
ਤੇ ਬਹੁਤ ਜਾਮ ਮਤਲਬ ਵੀ ਹੋ ਜਾਂਦੇ ਆ। ਬਾਕੀ ਸਰੂਪ ਭਾਈ ਕੋਲ ਵੀ ਆਪਾਂ ਕੋਈ ਨਾ ਕੋਈ ਗੱਲ ਪੁੱਛ ਲੈਂਦੇ ਆ। ਕੋਈ ਵੀ ਜਾਣਕਾਰੀ ਲੈਣੀ ਹੋਵੇ ਤੇ ਇਹਨਾਂ ਨੂੰ, ਫੋਰਮੈਨ ਸਾਹਿਬ ਨੂੰ ਲੈ ਲਓ। ਇਹਨਾਂ ਦਾ ਮੰਨ ਲਓ ਵੀ ਕਮ ਸੇ ਕਮ ਪੱਚੀ ਤੋਂ ਤੀਹ ਸਾਲ ਦਾ ਤਜਰਬਾ ਵਾ।
ਇਹਦੇ 'ਚ ਜਿਹੜੇ ਇੰਜਣਾਂ 'ਚ ਵਾ, ਹੁਣ ਪਾਣੀ ਜਾਣ ਨਾਲ ਜੰਗ ਪੈ ਚੁੱਕਾ ਵਾ।
ਠੀਕ ਆ।
ਕੱਲ ਇੰਜਣ ਇੱਕ ਵਾ ਜਿਹਦੇ 'ਚ ਮਤਲਬ ਅਸੀਂ ਡੀਜ਼ਲ ਪਾ ਕੇ, ਨੋਇਲਾਂ ਪੁੱਟ ਕੇ, ਡੀਜ਼ਲ ਪਾ ਕੇ, ਮੁੜ ਕੇ ਉਹਨੂੰ ਇੰਜਣ ਨੂੰ ਗੇੜ ਕੇ ਫਿਰ ਸਟਾਰਟ ਕੀਤਾ। ਇਹ ਕਰਕੇ ਹੁਣ ਦਵਾ ਤੋਂ ਦਵਾ ਛੇਤੀ ਜਿਹਨਾਂ 'ਚ ਇੰਜਣਾਂ 'ਚ ਪਾਣੀ ਗਿਆ ਵਾ, ਉਹ ਆਪਣਾ ਕੰਮ ਕਰਾ ਲੈਣ ਤੇ ਵਧੀਆ ਗੱਲ ਵਾ, ਤੇ ਨਹੀਂ ਤੇ ਇੰਜਣ ਜਾਮ ਹੋ ਜਾਣੇ ਥੋੜੇ।
ਇੰਜਣ ਜਾਮ ਹੋਣਗੇ, ਹੋਰ ਨੁਕਸਾਨ ਹੋ ਸਕਦਾ।
ਹੋਰ ਹੋ ਸਕਦਾ ਵਾ, ਤੇ ਕੋਈ ਇਦਾਂ ਸਟਾਰਟ ਕਰਨ ਦੀ ਕੋਸ਼ਿਸ਼ ਨਾ ਕਰੇ।
ਇਦਾਂ ਧੱਕਾ ਨਾ ਕਰੇ।
ਇੰਜਣ 'ਚੋਂ।
ਹਾਂ, ਸਾਰਾ ਪਾਣੀ ਕੱਢ ਕੇ। ਤੇ ਬਾਕੀ ਇਹ ਆ ਵੀ ਆਪਾਂ ਕੋਈ ਵੀ ਜਾਣਕਾਰੀ ਹੋਈ ਆ ਫੇਰ ਦੇ ਦਾਂਗੇ, ਕੋਈ ਗੱਲ ਦਿਮਾਗ 'ਚ ਆਈ ਤੇ ਆਪਾਂ ਸ਼ਾਰਟ ਬਣਾ ਕੇ ਪਾ ਦਾਂਗੇ ਜੀ।